Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਉਹ ਸਾਰੇ ਸਟੂਡੈਂਟ ਜਿਹੜੇ ਕਿ ਇਹ ਐਗਜ਼ਾਮ ਕੁਆਲੀਫਾਈ ਕਰ ਚੁੱਕੇ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਤੁਹਾਡੇ ਸਾਰਿਆਂ ਦੇ ਕਮੈਂਟਸ ਮੈਂ ਰੀਡ ਕਰ ਰਹੀ ਹਾਂ, ਹਨਾ। ਨੋ ਡਾਊਟ ਮੇਰੇ ਤੋਂ ਰਿਪਲਾਈ ਨਹੀਂ ਹੋ ਰਿਹਾ because of some busy schedule, but ਤੁਹਾਡੇ ਸਾਰਿਆਂ ਦੇ ਜਿਹੜੇ ਮਾਰਕਸ ਨੇ, ਬਹੁਤ ਅੱਛੇ ਨੰਬਰ ਆਏ ਨੇ। ਔਰ ਤੁਹਾਡੇ ਜਿਹੜੇ ਸਭ ਤੋਂ ਜ਼ਿਆਦਾ ਡਾਊਟ ਨੇ ਕਿ ਮੈਮ ਸਾਡੇ ਚੁਹੱਤਰ ਮਾਰਕਸ ਨੇ, ਸਾਡੇ ਸੱਠ ਮਾਰਕਸ ਨੇ, ਸਾਡੇ ਇੰਨੇ ਮਾਰਕਸ ਨੇ, ਸਾਡੀ ਜਿਹੜੀ ਹੈਗੀ ਹੈ ਸੀਟ ਮਿਲ ਜੇਗੀ, ਨਹੀਂ ਮਿਲ ਜੇਗੀ। ਬੇਟਾ, ਉਹ ਚੀਜ਼ ਐਨਾਲਾਈਜ਼ ਕਰਨ ਲਈ ਸਾਨੂੰ ਥੋੜਾ ਜਿਹਾ ਟਾਈਮ ਲੱਗੇਗਾ। ਸੋ ਮੈਨੂੰ ਅੱਜ ਸ਼ਾਮ ਤੱਕ ਦਾ ਸਮਾਂ ਦਿਓ। ਤੁਹਾਡੇ ਲਈ ਜਿਹੜੀ ਹੈਗੀ ਹੈ ਅਸੀਂ ਇੱਕ ਕਹਿ ਲਓ ਟੈਂਟੇਟਿਵ ਮੈਰਿਟ ਲਿਸਟ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਠੀਕ ਹੈ ਜੀ। ਓਕੇ, ਇਸ ਵੀਡੀਓ ਦੇ ਵਿੱਚ ਤੁਹਾਡੇ ਮੈਨੇ ਦੋ ਸਭ ਤੋਂ ਜ਼ਿਆਦਾ ਪੁੱਛੇ ਜਾਣ ਵਾਲੇ ਡਾਊਟ ਕਲੀਅਰ ਕਰਨੇ ਨੇ। ਜਦੋਂ ਤੁਸੀਂ ਬੇਟਾ ਰਿਜ਼ਲਟ ਦੇਖਿਆ ਹਨਾ, ਤਾਂ ਰਿਜ਼ਲਟ ਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ ਸ਼ੋ ਹੋਈ, ਉਹ ਕੀ ਸ਼ੋ ਹੋਈ ਹੈ ਕਿ ਜਿਹੜਾ ਇਲੈਵਨਥ ਕਲਾਸ ਦਾ ਰਿਜ਼ਲਟ ਹੈ ਬੇਟਾ, ਉਹ ਸਾਨੂੰ ਕਿਵੇਂ ਸ਼ੋ ਕੀਤਾ ਗਿਆ ਹੈ? ਡਿਸਟ੍ਰਿਕਟ ਵਾਈਜ਼ ਸ਼ੋ ਕੀਤਾ ਗਿਆ, ਠੀਕ ਹੈ। ਦੇਖੋ, ਸਕੂਲ ਆਫ ਐਮੀਨੈਂਸ the result ਹਮੇਸ਼ਾ ਹੀ ਡਿਸਟ੍ਰਿਕਟ ਵਾਈਜ਼ ਆਇਆ ਹੈ। ਹੁਣ ਸਕੂਲ ਆਫ ਐਮੀਨੈਂਸ the sense ਬਣਦੀ ਹੈ ਡਿਸਟ੍ਰਿਕਟ ਵਾਈਜ਼ ਆਉਣ ਦੀ। ਕਿਉਂ ਬੇਟਾ? ਕਿਉਂਕਿ ਇੱਥੇ ਜਿਹੜੇ ਹੈਗੇ ਨੇ, ਜਿਹੜਾ ਬੱਚਾ ਜਿਹੜੀ ਡਿਸਟ੍ਰਿਕਟ ਦਾ ਹੈ, ਉਹ ਉਸੇ ਵਾਲੇ ਸਕੂਲ ਆਫ ਐਮੀਨੈਂਸ ਦੇ ਵਿੱਚ ਜਾ ਸਕਦਾ ਹੈ ਨਾ। ਜਿਹੜੇ ਬਲਾਕ, ਜਿਹੜੇ ਕਲਸਟਰ ਦੇ ਵਿੱਚ ਸਕੂਲ ਆਫ ਐਮੀਨੈਂਸ ਪੈਂਦਾ ਹੈ, ਉੱਥੇ ਹੀ ਜਾ ਸਕਦਾ ਹੈ। ਪਰ ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਇਦਾਂ ਦੀ ਕੋਈ ਕੰਡੀਸ਼ਨ ਨਹੀਂ ਹੈ। ਦੇਖੋ, ਮੈਂ ਜਿਹੜੀ ਗੱਲ ਕਰੂੰਗੀ, ਪੁਆਇੰਟ ਆਫ View meritorious ਤੋਂ ਗੱਲ ਕਰੂੰਗੀ, ਠੀਕ ਹੈ ਜੀ। ਓਕੇ, ਸੋ ਰਜੇ, ਮੈਰੀਟੋਰੀਅਸ ਸਕੂਲ ਦੇ ਵਿੱਚ ਮੈਂ ਤੁਹਾਨੂੰ ਲਿਸਟਾਂ ਗਿਣਾਈਆਂ ਨੇ, ਆਪਣੇ ਕੋਲ ਦਸ ਮੈਰੀਟੋਰੀਅਸ ਸਕੂਲ ਨੇ ਔਰ ਇਹਦੀ ਕੰਡੀਸ਼ਨ ਵੀ ਮੈਂ ਤੁਹਾਨੂੰ ਦੱਸੀ ਹੈ ਕਿ ਫੋਰ ਐਗਜ਼ਾਮਪਲ ਅਗਰ ਮੈਂ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ ਔਰ ਮੇਰਾ ਮਨ ਹੈ ਕਿ ਮੈਂ ਸੰਗਰੂਰ ਵਾਲੇ ਮੈਰੀਟੋਰੀਅਸ 'ਚ ਨਹੀਂ ਜਾਣਾ, ਮੈਂ ਲੁਧਿਆਣੇ ਵਾਲੇ ਮੈਰੀਟੋਰੀਅਸ 'ਚ ਜਾਣਾ, ਤਾਂ ਮੈਂ ਜਾ ਸਕਦੀ ਹਾਂ, ਮੈਨੂੰ ਕੋਈ ਰੋਕ ਨਹੀਂ ਸਕਦਾ। ਹੁਣ ਬੱਚਿਆਂ ਨੂੰ ਕੀ ਪ੍ਰੋਬਲਮ ਆਈ? ਬੱਚਿਆਂ ਨੂੰ ਲੱਗਿਆ ਕਿ ਸਾਡੇ ਜਿਹੜੇ ਰਿਜ਼ਲਟ ਆ ਨਾ ਮੈਮ, ਡਿਸਟ੍ਰਿਕਟ ਵਾਈਜ਼ ਆਇਆ ਏ, ਕੀ ਇਹਦਾ ਮਤਲਬ ਜਿਹੜਾ ਹੈਗਾ ਸਾਨੂੰ ਡਿਸਟ੍ਰਿਕਟ ਵਾਈਜ਼ ਸਕੂਲ ਚੂਜ਼ ਕਰਨਾ ਪਏਗਾ, ਸਾਨੂੰ ਡਿਸਟ੍ਰਿਕਟ ਵਾਈਜ਼ ਹੀ ਹੋਸਟਲ ਮਿਲੇਗਾ? ਸੋ ਬੇਟਾ, ਇਹ ਤੁਹਾਨੂੰ ਜਿਹੜੀ ਹੈਗੀ ਹੈ ਗਲਤ ਫਹਿਮੀ ਹੈ, ਇਦਾਂ ਦਾ ਕੁਝ ਵੀ ਨਹੀਂ ਹੋਣ ਵਾਲਾ, ਪਹਿਲੀ ਗੱਲ। ਦੂਸਰੀ ਗੱਲ ਇਹ ਹੈ ਕਿ ਸਾਰੇ ਡਿਸਟ੍ਰਿਕਟ ਦੇ ਵਿੱਚ ਤਾਂ ਮੈਰੀਟੋਰੀਅਸ ਸਕੂਲ ਵੀ ਨਹੀਂ ਹੈਗੇ, ਹਨਾ ਜੀ। ਸਾਰੀਆਂ ਡਿਸਟ੍ਰਿਕਟ, ਜਿਵੇਂ ਮਲੇਰਕੋਟਲਾ ਡਿਸਟ੍ਰਿਕਟ ਹੈ, ਮਲੇਰਕੋਟਲੇ 'ਚ ਤਾਂ ਕੋਈ ਮੈਰੀਟੋਰੀਅਸ ਸਕੂਲ ਹੀ ਨਹੀਂ ਹੈ, ਫਿਰ ਮਲੇਰਕੋਟਲੇ ਵਾਲੇ ਕਿੱਥੇ ਜਾਣਗੇ, ਹੈਨਾ? ਮਾਨਸਾ ਦੇ ਵਿੱਚ ਵੀ ਨਹੀਂ ਹੈ। ਸੋ ਮੈਰੀਟੋਰੀਅਸ ਤੇ ਇਹ ਚੀਜ਼ ਲਾਗੂ ਨਹੀਂ ਹੁੰਦੀ। ਤੁਸੀਂ ਜਿਹੜੇ ਵੀ ਜ਼ਿਲ੍ਹੇ ਦੇ ਬੱਚੇ ਹੋ, ਤੁਹਾਡੀ ਸੀਟ ਜਿਹੜੇ ਵੀ ਜ਼ਿਲ੍ਹੇ 'ਚ ਆ ਗਈ, ਤੁਸੀਂ ਉੱਥੇ ਜਾ ਸਕਦੇ ਹੋ। ਜਿੱਥੇ ਤੁਹਾਡਾ ਮਨ ਹੈ, ਤੁਹਾਡੀ ਮੈਰਿਟ ਲਿਸਟ ਦੇ ਬੇਸ ਤੇ ਤੁਸੀਂ ਉੱਥੇ ਜਾ ਸਕਦੇ ਹੋ। ਸੋ ਮੈਨੂੰ ਉਮੀਦ ਹੈ ਕਿ ਪਹਿਲਾ ਡਾਊਟ ਤੁਹਾਡਾ ਕਲੀਅਰ ਹੋ ਗਿਆ ਹੋਵੇਗਾ ਕਿ ਮੈਰੀਟੋਰੀਅਸ ਦਾ ਰਿਜ਼ਲਟ ਦਾ ਡਿਸਟ੍ਰਿਕਟ ਵਾਈਜ਼ ਮੈਰਿਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਤੁਹਾਡੀ ਡਿਸਟ੍ਰਿਕਟ ਵਾਈਜ਼ ਮੈਰਿਟ ਨਹੀਂ ਬਣਨੀ। ਮੈਰੀਟੋਰੀਅਸ ਦੇ ਵਿੱਚ ਜਾਣ ਦੇ ਲਈ ਤੁਹਾਡੀ ਓਵਰਆਲ ਸਾਰੇ ਜਿਹੜੇ ਬੱਚੇ ਪੰਜਾਬ ਦੇ ਜਿਨ੍ਹਾਂ ਨੇ ਪੇਪਰ ਦਿੱਤਾ, ਤੁਹਾਡੀ ਸਾਰਿਆਂ ਦੀ ਓਵਰਆਲ ਮੈਰਿਟ ਲਿਸਟ ਬਣੇਗੀ। ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਨੂੰ ਇੱਕ ਨਾ ਦੇਖੋ, ਦੋਨੋਂ ਹੀ ਅਲੱਗ-ਅਲੱਗ ਨੇ, ਠੀਕ ਹੈ? ਦੋਨਾਂ ਦੀਆਂ ਫੈਸਿਲਿਟੀਆਂ ਅਲੱਗ ਨੇ, ਸਕੂਲ ਅਲੱਗ ਨੇ, ਸਟਰੀਮਾਂ ਅਲੱਗ ਨੇ, ਹਰੇਕ ਚੀਜ਼ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ, ਠੀਕ ਹੈ ਜੀ? ਸੋ ਇਹਨੂੰ ਬੇਟਾ ਮਿਕਸ ਨਾ ਕਰੋ। ਚਲੋ, ਦੂਸਰਾ ਡਾਊਟ ਕੀ ਹੈ? ਦੂਸਰੇ ਡਾਊਟ ਜੋ ਸਭ ਤੋਂ ਜ਼ਿਆਦਾ ਬੱਚੇ ਪੁੱਛ ਰਹੇ ਸੀ, ਜੋ ਕਿ ਮੈਂ ਨੋਟ ਕੀਤਾ ਹੈ, ਹਾਲਾਂਕਿ ਮੈਂ ਬਹੁਤ ਵਾਰ ਕਲੀਅਰ ਕੀਤਾ ਹੈ, ਹਨਾ, ਬਟ ਫਿਰ ਵੀ ਚਲੋ ਸਾਡਾ ਫਰਜ਼ ਹੈ ਤੁਹਾਨੂੰ ਬਾਰ-ਬਾਰ ਦੱਸਣਾ। ਦੂਸਰਾ ਡਾਊਟ ਹੈ, ਬੱਚਿਆਂ ਨੂੰ ਇਹ ਨਹੀਂ ਪਤਾ ਕਿ ਮੈਰੀਟੋਰੀਅਸ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਸਟਰੀਮਸ ਨੇ, ਹਨਾ? ਸਟਰੀਮਸ ਪਤਾ ਨਾ ਕੀ ਹੁੰਦਾ? ਮਤਲਬ ਟੈਂਥ ਤੋਂ ਬਾਅਦ ਤੁਸੀਂ ਕਿਹੜੀ ਫੀਲਡ 'ਚ ਜਾਣਾ, ਤੁਸੀਂ ਕਿਹੜੇ ਵਿਸ਼ੇ ਚੁਣਨੇ ਨੇ, ਠੀਕ ਹੈ? ਬੇਟਾ, ਮੈਰੀਟੋਰੀਅਸ ਸਕੂਲ ਦੇ ਵਿੱਚ ਤਿੰਨ ਫੀਲਡ ਨੇ, ਵੈਸੇ ਤਾਂ ਦੇਖੋ ਦੋ ਹੀ ਫੀਲਡ ਨੇ। ਇੱਕ ਤਾਂ ਹੋ ਗਈ ਸਾਇੰਸ, ਠੀਕ ਹੈ? ਇੱਕ ਹੋ ਗਈ ਬੇਟਾ ਸਾਇੰਸ ਤੇ ਦੂਸਰੀ ਕਿਹੜੀ ਹੈ ਬੇਟਾ? ਕਾਮਰਸ ਫੀਲਡ ਹੈ, ਠੀਕ ਹੈ? ਹੁਣ ਸਾਇੰਸ ਦੇ ਵਿੱਚ ਰਜੇ ਦੋ ਆ ਜਾਂਦੇ ਨੇ, ਇੱਕ ਦੇਖੋ ਨਾਨ ਮੈਡੀਕਲ ਆ ਜਾਂਦਾ, ਇੱਕ ਬੇਟਾ ਕੀ ਆ ਜਾਂਦਾ? ਮੈਡੀਕਲ ਆ ਜਾਂਦੀ ਹੈ, ਠੀਕ ਹੈ? ਅਸੀਂ ਨਾਨ ਮੈਡੀਕਲ ਨੂੰ ਪਹਿਲਾ, ਮੈਡੀਕਲ ਨੂੰ ਦੂਜਾ ਤੇ ਕਾਮਰਸ ਨੂੰ ਤੀਜਾ ਮੰਨ ਕੇ ਚੱਲਦੇ ਹਾਂ, ਬਟ ਅਗਰ ਆਪਾਂ ਇੱਕ ਹਿਸਾਬ ਨਾਲ ਦੇਖੀਏ ਤਾਂ ਨਾਨ ਮੈਡੀਕਲ ਤੇ ਮੈਡੀਕਲ ਸਾਇੰਸ ਦਾ ਹੀ ਪਾਰਟ ਨੇ, ਠੀਕ ਹੈ? ਸੋ ਬੇਟਾ, ਮੈਰੀਟੋਰੀਅਸ ਦੇ ਵਿੱਚ ਇਹ ਤਿੰਨੋਂ ਹੀ ਸਟਰੀਮਸ ਮਿਲਦੀਆਂ ਨੇ। ਤੁਸੀਂ ਨਾਨ ਮੈਡੀਕਲ 'ਚ ਜਾਣਾ ਹੈ, ਮੈਡੀਕਲ 'ਚ ਜਾਣਾ ਹੈ, ਕਾਮਰਸ 'ਚ ਜਾਣਾ ਹੈ, ਤੁਹਾਡੀ ਜਿਹੜੀ ਹੈਗੀ ਹੈ ਮੈਰਿਟ ਲਿਸਟ ਜਿਹੜੀ ਆਏਗੀ ਬੇਟਾ, ਉਹਦੇ ਬੇਸ ਦੇ ਉੱਪਰ ਜਿਹੜੇ ਵੀ ਸਕੂਲ 'ਚ ਤੁਹਾਡੀ ਐਡਮਿਸ਼ਨ ਹੁੰਦੀ ਹੋਈ, ਤੁਸੀਂ ਉੱਥੇ ਜਾ ਸਕਦੇ ਹੋ। ਕਲੀਅਰ ਹੈ ਜੀ? Very good. ਅਗਲੀ ਗੱਲ ਕਰੀਏ ਤਾਂ ਤੁਹਾਨੂੰ ਅੱਛੇ ਤਰੀਕੇ ਨਾਲ ਪਤਾ ਹੈ ਕਿ ਮੈਰੀਟੋਰੀਅਸ ਦੀਆਂ ਜਿਹੜੀਆਂ ਟੋਟਲ ਸੀਟਾਂ ਨੇ ਬੇਟਾ, ਚਾਰ ਹਜ਼ਾਰ ਛੇ ਸੌ ਨੇਗੀਆਂ, ਠੀਕ ਹੈ? ਸੋ ਜਿਨ੍ਹਾਂ ਨੂੰ ਲੱਗਦਾ ਹੈ ਕਿ ਜਿਨ੍ਹਾਂ ਦੀ ਮਤਲਬ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਦੀ ਸੇਮ ਮੈਰਿਟ ਲਿਸਟ ਜਾਏਗੀ, ਤਾਂ ਵੀ ਤੁਸੀਂ ਗਲਤ ਸੋਚ ਰਹੇ ਹੋ, ਕਿਉਂਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਤਾਂ ਕੰਪੈਰੀਟਿਵਲੀ ਜ਼ਿਆਦਾ ਸੀਟਾਂ ਨੇ ਨਾ ਬੇਟਾ, ਔਰ ਮੈਰੀਟੋਰੀਅਸ ਦੇ ਵਿੱਚ ਸਿਰਫ ਚਾਰ ਹਜ਼ਾਰ ਛੇ ਸੌ ਸੀਟਾਂ ਨੇਗੀਆਂ, ਠੀਕ ਹੈ ਜੀ? ਸੋ ਉਹਦੇ ਬੇਸ ਤੇ ਤੁਹਾਡੀ ਬੇਟਾ ਜਿਹੜੀ ਕੱਟ ਆਫ ਮੈਰਿਟ ਲਿਸਟ ਜਾਏਗੀ, ਸਾਰੀ ਰਿਜ਼ਰਵੇਸ਼ਨ ਜਿਹੜੀ ਹੈਗੀ ਹੈ, ਚਾਹੇ ਉਹ ਡਬਲਿਊ ਐਚ ਐਚ ਵਾਲੀ ਹੋਵੇ, ਚਾਹੇ ਉਹ ਕਾਸਟ ਬੇਸਡ ਹੋਵੇ, ਹਰੇਕ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਹਾਡੀ ਹਰੇਕ ਚੀਜ਼ ਜਿਹੜੀ ਹੈਗੀ ਹੈ, ਲਿਸਟਾਂ ਤਿਆਰ ਕੀਤੀਆਂ ਜਾਣਗੀਆਂ, ਤੁਹਾਨੂੰ ਲਿਸਟਾਂ ਭੇਜੀਆਂ ਜਾਣਗੀਆਂ। ਅਗਲੀ ਵੀਡੀਓ ਦੇ ਵਿੱਚ ਮੈਂ ਕਾਉਂਸਲਿੰਗ ਦੇ ਵਿੱਚ ਡਿਟੇਲ ਨਾਲ ਗੱਲ ਕਰਾਂਗੀ, ਠੀਕ ਹੈ? ਫਿਲਹਾਲ ਲਈ ਤੁਸੀਂ ਆਪਣਾ ਇਹ ਡਾਊਟ ਕਲੀਅਰ ਕਰੋ, ਠੀਕ ਹੈ? ਅੱਛਾ, ਤੇ ਹੁਣ ਮੈਂ ਤੁਹਾਨੂੰ ਦੱਸਦਾ ਸਕੂਲ ਆਫ ਐਮੀਨੈਂਸ, ਠੀਕ ਹੈ ਜੀ? ਬੇਟਾ, ਜਿਹੜਾ ਸਕੂਲ ਆਫ ਐਮੀਨੈਂਸ ਹੈ, ਤੁਹਾਨੂੰ ਮੈਂ ਦੱਸਦਾ ਕਿ ਸਕੂਲ ਆਫ ਐਮੀਨੈਂਸ ਦੇ ਵਿੱਚ ਦੇਖੋ ਨਾਨ ਮੈਡੀਕਲ ਹੈ, ਬਿਲਕੁਲ ਸਹੀ ਗੱਲ ਹੈ, ਮੈਡੀਕਲ ਵੀ ਹੈਗੀ ਹੈ ਮੈਮ, ਬਿਲਕੁਲ ਸਹੀ ਗੱਲ ਹੈ ਬੇਟਾ, ਕਾਮਰਸ ਵੀ ਹੈਗੀ ਹੈ, ਹਾਂਜੀ ਬਿਲਕੁਲ, ਔਰ ਜਿਹੜੀ ਰਜੇ ਫੋਰਥ ਸਟਰੀਮ ਹੈ ਆਰਟਸ। ਆਰਟਸ ਪਤਾ ਨਾ, ਮਤਲਬ ਕਿ ਮੋਸਟਲੀ ਜਿਹੜੇ ਹੈਗੇ ਨੇ, ਜਿਹੜੇ ਬੱਚੇ ਆਰਟਸ ਰੱਖਣਾ ਚਾਹੁੰਦੇ ਨੇ, ਉਹ ਸਕੂਲ ਆਫ ਐਮੀਨੈਂਸ ਜਾ ਸਕਦੇ ਨੇ, ਠੀਕ ਹੈ? ਆਰਟਸ ਦੇ ਵਿੱਚ ਤੁਹਾਡੇ ਪੋਲੀਟੀਕਲ ਸਾਇੰਸ, ਇਕਨੋਮਿਕਸ, ਅਲੱਗ-ਅਲੱਗ ਸਬਜੈਕਟ ਕੰਬੀਨੇਸ਼ਨ ਹੁੰਦੇ ਨੇ, ਇਲੈਕਟਿਵ ਪੰਜਾਬੀ, ਇੰਗਲਿਸ਼, ਇਸ ਤਰੀਕੇ ਦੇ। ਉਹ ਤੁਸੀਂ ਬੇਟਾ ਜਿਹੜੇ ਪੜ੍ਹਨੇ, ਉਹ ਮਤਲਬ ਜਿਹੜੇ ਇਹ ਸਬਜੈਕਟ ਪੜ੍ਹਨਾ ਚਾਹੁੰਦੇ ਆ, ਉਹ ਆਰਟਸ ਰੱਖਦੇ ਨੇ, ਠੀਕ ਹੈ? ਜਿਨ੍ਹਾਂ ਨੂੰ ਲਿਟਰੇਚਰ ਨਾਲ ਪਿਆਰ ਹੁੰਦਾ ਅਗਰ ਆਪਾਂ ਕਹੀਏ ਤਾਂ ਤਾਂ ਬੇਟਾ ਸਕੂਲ ਆਫ ਐਮੀਨੈਂਸ ਤੁਹਾਡੇ ਲਈ ਬੈਸਟ ਹੈ, because arts stream ਜਿਹੜੀ ਹੈਗੀ ਆ ਸਕੂਲ ਆਫ ਐਮੀਨੈਂਸ ਦੇ ਵਿੱਚ ਹੈ, ਮੈਰੀਟੋਰੀਅਸ ਦੇ ਵਿੱਚ ਆਰਟਸ ਸਟਰੀਮ ਨਹੀਂ ਹੈਗੀ। ਕਲੀਅਰ ਹੈ ਜੀ? ਚਲੋ, ਮੈਨੂੰ ਤੁਹਾਡੇ ਆਹੀ ਦੋ ਡਾਊਟ ਸਭ ਤੋਂ ਜ਼ਿਆਦਾ ਲੱਗੇ ਸੀ। ਮੈਂ ਗੱਲਾਂ ਗੱਲਾਂ 'ਚ ਹਾਲਾਂਕਿ ਬਹੁਤ ਵਾਰ ਕਲੀਅਰ ਕੀਤੇ ਨੇ, ਬਟ ਫਿਰ ਵੀ ਬਹੁਤ ਸਾਰੇ ਨਵੇਂ ਬੱਚੇ ਚੈਨਲ ਨਾਲ ਜੁੜਦੇ ਨੇ, ਤਾਂ ਫਿਰ ਸਾਡੀ ਵੀ ਫਰਜ਼ ਬਣਦਾ ਹੈ ਨਾ ਕਿ ਅਸੀਂ ਤੁਹਾਨੂੰ ਸਾਰਾ ਕੁਝ ਕਲੀਅਰ ਕਰੀਏ। ਔਰ ਦੂਸਰੀ ਗੱਲ ਜਿਹੜੀ ਮੈਂ ਕਹਿਣੀ ਸੀ ਕਿ ਤੁਹਾਡੇ ਜਿਹੜੇ ਵੀ ਡਾਊਟਸ ਨੇ, ਹਨਾ, ਸਿਰਫ ਡਾਊਟਸ, ਇਹ ਨਹੀਂ ਕਿ ਮੈਮ ਸਾਡੇ ਇੰਨੇ ਨੰਬਰ ਨੇ, ਇਦਾਂ ਦੀਆਂ ਚੀਜ਼ਾਂ ਨਹੀਂ। ਉਹ ਤਾਂ ਦੇਖੋ ਮੈਂ ਕੰਮ ਕਰ ਰਹੀ ਹਾਂ, ਮੈਂ ਤੁਹਾਨੂੰ ਸ਼ਾਮ ਤੱਕ ਲਿਸਟਾਂ ਪ੍ਰੋਵਾਈਡ ਕਰਾ ਦੂੰਗੀ। ਜਿਹੜੇ ਤੁਹਾਡੇ ਜੈਨੂਅਨ ਡਾਊਟਸ ਨੇ, ਤੁਸੀਂ ਉਹ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਫਿਰ ਆਪਾਂ ਕਮੈਂਟਸ ਤੇ ਤੁਹਾਡੇ ਜਿਹੜੇ ਹੈਗੇ ਕਮੈਂਟਸ ਨੂੰ ਮੈਂ ਤੁਹਾਡੀ ਵੀਡੀਓ ਦੇ ਵਿੱਚ ਕਵਰ ਕਰਕੇ ਨਾਲ ਦੀ ਨਾਲ ਉਹਦਾ ਰਿਪਲਾਈ ਦੇ ਦੂੰਗੀ, ਠੀਕ ਹੈ?
ਡਾਊਟਸ ਜਿਵੇਂ ਤੁਹਾਨੂੰ ਕੋਈ ਵੀ ਨੰਬਰਾਂ ਤੋਂ ਇਲਾਵਾ ਤੁਹਾਨੂੰ ਜੋ ਵੀ ਡਾਊਟ ਹੈ, ਠੀਕ ਹੈ। ਇੱਕ ਜਿਹੜੀ ਤੁਹਾਡੀ ਸਮਾਨ ਵਗੈਰਾ ਦੀ ਲਿਸਟ ਹੈ, ਉਹ ਤਾਂ ਚਲੋ ਆਪਾਂ ਬਾਅਦ ਚੋਂ ਬਣਾਵਾਂਗੇ ਜਦੋਂ ਕਾਉਂਸਲਿੰਗ ਵਗੈਰਾ ਦਾ ਸ਼ੈਡਿਊਲ ਆ ਗਿਆ ਕਿ ਤੁਸੀਂ ਆਪਣੇ ਨਾਲ ਕੀ ਲੈ ਕੇ ਜਾਣਾ, ਕੀ ਨਹੀਂ ਲੈ ਕੇ ਜਾਣਾ। ਵੈਸੇ ਪਹਿਲਾਂ ਬਣੀ ਹੋਈ ਹੈ, ਬਟ ਆਪਾਂ ਇੱਕ ਨਵੀਂ ਹੋਰ ਬਣਾ ਦਾਂਗੇ, ਲਾਈਵ ਆਪਾਂ ਉਹ ਕਲਾਸ ਰੱਖਾਂਗੇ, ਠੀਕ ਹੈ। ਚਲੋ, ਸੋ ਫਿਲਹਾਲ ਲਈ ਮੈਨੂੰ ਉਮੀਦ ਹੈ ਕਿ ਤੁਹਾਡੇ ਸਭ ਤੋਂ ਜ਼ਿਆਦਾ ਪੁੱਛੇ ਜਾਣ ਵਾਲੇ ਡਾਊਟ ਕਲੀਅਰ ਹੋ ਗਏ ਹੋਣਗੇ। ਬਾਕੀ ਵਨ ਬਾय ਵਨ ਜਿਵੇਂ ਮੈਨੂੰ ਲੱਗਿਆ ਕਿ ਤੁਹਾਡੇ ਬਹੁਤ ਹੀ ਅੱਛੇ ਡਾਊਟਸ ਆ ਰਹੇ ਨੇ, ਅੱਛੇ ਮੀਨਸ ਜੋ ਕਿ ਇਨ ਜਨਰਲ ਹੋਈ, ਤਾਂ ਉਹ ਮੈਂ ਜ਼ਰੂਰ ਕਲੀਅਰ ਕਰੂੰਗੀ। Thank you so much and ਠੀਕ ਹੈ, ਆਪਦੇ ਡਾਊਟਸ ਦੱਸ ਦਿਓ, ਫਿਰ ਆਪਾਂ ਕਲੀਅਰ ਕਰਦੇ ਹਾਂ। Thank you so much ਬੇਟਾ।